ਆਪਾਂ ਰਸ਼ ਰੁਸ਼ ਦਿਖਾਉਣਾ ਤੇ ਬੰਦੇ ਬੰਦੇ ਆਪਾਂ ਨੂੰ ਵਾਧੂ ਵਾਧੂ ਚਾਹੀਦੇ ਨਾ ਮੁੜ ਕੇ।
ਓਏ ਉਹਨਾਂ ਕੋਲ ਤਾਂ ਪਹਿਲਾਂ ਰਸ਼ ਪਿਆ ਹੀ ਨਹੀਂ, ਰਸ਼ ਤਾਂ ਹੁਣ ਪਊਗਾ।
ਹਾਂ, ਹੁਣ ਪਾਉਣਾ ਰਸ਼ ਪਾਉਣਾ, ਬੰਦੇ ਨਾ ਕੋਈ ਵਾਹ, ਸਹੀ ਗੱਲ ਹੈ, ਰਸ਼ ਪੂਰਾ ਦਿਖਣਾ ਚਾਹੀਦਾ।
ਯਾਰ ਸਰਕਾਰ ਵੀ ਆਪਣੀ, ਬੰਦੇ ਵੀ ਆਪਾਂ ਸਰਕਾਰ ਦੇ। ਆ ਲੈਂਦੇ ਕੋਈ ਬੰਦਾ, ਆ ਲੈਂਦੇ।
ਬੰਦਾ ਬਾਹਰ ਕੋਈ ਨਾ ਕੋਈ ਨਿਕਲ ਨਾ ਜਾਵੇ ਕੋਈ। ਓਏ ਓਏ ਓਏ, ਆ ਜਾ ਆ ਜਾ।
ਆ ਜਾ, ਆ ਜਾ, ਭੱਜ ਕੇ ਭੱਜ ਕੇ। ਹਾਂ ਕਿੱਦਾਂ?
ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ। ਕਿੱਧਰ ਚੱਲਿਆ?
ਠੀਕ ਨੇ ਗਾ ਜੀ, ਟੱਟੀਆਂ ਲੱਗੀਆਂ ਪਈਆਂ, ਬੁਰਾ ਹਾਲ ਆ, ਡਾਕਟਰ ਦੇ ਚੱਲਿਆ ਜੀ।
ਉਹ ਡਾਕਟਰ ਦੇ ਬਾਅਦ ਚੱਲ ਜੀ, ਆਪਣੇ ਹਲਕਾ ਇੰਚਾਰਜ ਆ ਰਹੇ ਆ, ਠੀਕ ਆ?
ਹਾਂਜੀ ਹਾਂਜੀ।
ਤੇ ਉੱਥੇ ਦਸ ਮਿੰਟ ਬੈਠ, ਆਪਾਂ ਰਸ਼ ਪੂਰਾ ਦਿਖਾਉਣਾ, ਠੀਕ ਆ? ਤੇਰਾ ਇਹਦਾ ਇਲਾਜ ਵੀ ਆਪਾਂ ਕਰ ਦਿੰਦੇ, ਇਲਾਜ ਵੀ ਕਰ ਦਿੰਦੇ ਤੇਰਾ।
ਕਿੱਦਾਂ ਕਰੋਗੇ ਇਲਾਜ ਜੀ? ਹਾਂ ਜੀ, ਬਣੀ ਗੱਲਬਾਤ।
ਉਹ ਪਾਣੀ ਦਿਓ ਮੁੰਡੇ ਨੂੰ।
ਚੱਲ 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 ਆ ਜਾ, ਫੜਾ ਫੜਾ।
ਹੋ ਜਾ ਹੋ ਜਾ ਹੋ ਜਾ, ਰਸ਼ ਪਾਉਣਾ ਪੂਰਾ ਆਪਾਂ।
ਉਹ ਦੇਖੋ ਹੋਰ ਕੋਈ। ਓਏ ਆ ਜਾ ਆ ਜਾ, ਛੇਤੀ ਆ ਜਾ।
ਆ ਜਾ ਆ ਜਾ ਆ ਜਾ, ਤੂੰ ਵੀ ਆ ਜਾ। ਵਿਹਲਾ ਹੀ ਆ ਪੰਜ ਮਿੰਟ? ਹਾਂਜੀ। ਬਸ ਉੱਥੇ ਬਹਿ, ਪਕੌੜੇ ਫਰੀ, ਚਾਹ ਪਾਣੀ ਤੇਰੇ ਹਿਸਾਬ ਦਾ। ਬਸ ਹੋ ਜਾ ਹੋ ਜਾ ਹੋ ਜਾ, ਆ ਰਿਹਾ, ਸੇਵਾ ਪਾਣੀ ਕਰਾਂਗੇ, ਕੋਈ ਨਹੀਂ, ਚਿੰਤਾ ਨਾ ਕਰ।
ਕਰਦੇ ਬਾਅਦ ਤੁਹਾਡਾ ਸੇਵਾ।
ਬਸ ਆ ਹੀ ਰਹੇ ਆ।
ਹੋਰ ਵੀ ਆਉਣੇ ਆਪਾਂ।
ਹਾਂ, ਆ ਲੈਂਦੇ ਆ ਲੈਂਦੇ।
ਮੈਂ ਕਹਿੰਦਾ ਪੰਜ ਸੱਤ ਭਈਏ ਲਿਆਈਏ,
ਹੈ ਰਸ਼ ਤਾਂ ਚਾਹੀਦਾ।
ਉਹਨੂੰ ਮੰਤਰੀ ਨੂੰ ਕਿਹੜਾ ਪਤਾ ਲੱਗਣਾ ਭਈਏ ਆ ਕਿ ਪੰਜਾ ਵੋਟਾਂ ਬਣਾਈਆਂ।
ਨਹੀਂ ਕਮਾਂਗੇ, ਵੋਟਾਂ ਬਣਵਾਈਆਂ ਅਸੀਂ ਪਿੰਡ ਦੀਆਂ।
ਬਸ ਬਸ ਬਸ, ਲੈ ਆਉਣਾ ਚੱਕ ਕੇ।
ਬਸ ਬਸ, ਠੀਕ ਠੀਕ ਆ, ਠੀਕ ਆ।
ਪਹਿਲਾਂ ਤਾਂ ਜੀ ਮੈਂ ਸਾਰੇ ਨਗਰ ਨਿਵਾਸੀਆਂ ਦਾ ਔਰ ਜਿਹੜੇ ਕਿ ਇੱਥੇ ਚੱਲ ਕੇ ਆਏ ਨੇ ਆਪਣੇ ਕੀਮਤੀ ਸਮੇਂ ਚੋਂ ਸਮਾਂ ਕੱਢ ਕੇ, ਉਹਨਾਂ ਸਾਰਿਆਂ ਦਾ ਮੈਂ ਦਿਲੋਂ ਬਹੁਤ ਹੀ ਧੰਨਵਾਦੀ ਹਾਂ। ਔਰ ਅੱਜ ਅਸੀਂ ਜਿਸ ਵਿਸ਼ੇ ਤੇ ਇੱਥੇ ਇਕੱਠੇ ਹੋਏ ਹਾਂ, ਨਸ਼ਾ ਛਡਾਊ ਮੁਹਿੰਮ, ਜਿਸ ਨੂੰ ਕਿ ਸਰਕਾਰ ਬਹੁਤ ਹੀ ਵੱਧ ਚੜ੍ਹ ਕੇ ਬੜਾਵਾ ਦੇ ਰਹੀ ਹੈ ਵੀ ਹਰ ਕਿਸਮ ਦਾ ਜੋ ਨਸ਼ਾ ਹੈ ਪੰਜਾਬ ਦੇ ਪਿੰਡਾਂ ਚੋਂ ਹਰ ਕੋਨੇ ਚੋਂ ਖਤਮ ਕਰਨਾ ਹੈ। ਸੋ ਇਸੇ ਮੁਹਿੰਮ ਨੂੰ ਅੱਗੇ ਵਧਾਉਂਦਿਆਂ ਹੋਇਆਂ ਸਾਡੇ ਇਲਾਕੇ ਦੇ ਬਹੁਤ ਹੀ ਸੂਝਵਾਨ ਲੀਡਰ ਸਾਡੇ ਸ਼ਿੰਦਰ ਭਾਜੀ ਸਾਡੇ ਦਰਮਿਆਨ ਪਹੁੰਚੇ ਹੋਏ ਨੇ ਔਰ ਅਸੀਂ ਇਹਨਾਂ ਦਾ ਇੱਥੇ ਪਹੁੰਚਣ ਤੇ ਸਾਡੇ ਵੱਲੋਂ, ਸਾਡੀ ਸਾਰੀ ਟੀਮ ਵੱਲੋਂ ਔਰ ਪਿੰਡ ਵਾਸੀਆਂ ਵੱਲੋਂ ਬਹੁਤ ਹੀ ਧੰਨਵਾਦ ਕਰਦੇ ਹਾਂ। ਸੋ ਹੁਣ ਮੈਂ ਭਾਜੀ ਹੁਣਾਂ ਨੂੰ ਬੇਨਤੀ ਕਰੂੰਗਾ ਕਿ ਉਹ ਆਪਣੇ ਕੀਮਤੀ ਵਿਚਾਰ ਜਿਹੜੇ ਆ ਨਗਰ ਨਿਵਾਸੀਆਂ ਨਾਲ ਸਾਂਝੇ ਕਰਨ। ਮਹਾਰਾਜ ਸ਼ਿੰਦਰ ਭਾਜੀ।
ਸਭ ਤੋਂ ਪਹਿਲਾਂ ਸਾਰੀ ਸਾਧ ਸੰਗਤ ਜੀ ਨੂੰ, ਨਗਰ ਨਿਵਾਸੀ ਸੰਗਤ ਨੂੰ ਮੇਰੇ ਵੱਲੋਂ, ਜਾਣੀ ਕਿ ਆਪ ਜੀ ਦੇ ਚੁਣੇ ਹੋਏ ਨੁਮਾਇੰਦੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਨੂੰ ਜਿੱਦਾਂ ਪਤਾ ਹੀ ਆ ਕਿ ਆਪ ਜੀ ਦੇ ਨਗਰ ਵਿੱਚ ਅੱਜ ਨਸ਼ਾ ਛਡਾਊ ਮੁਹਿੰਮ ਦਾ ਆਗਾਜ਼ ਹੋਇਆ ਆ ਤੇ ਤੁਸੀਂ ਸਾਰੇ ਨਗਰ ਨਿਵਾਸੀਆਂ ਨੇ ਰਲ ਮਿਲ ਕੇ ਸਾਰਿਆਂ ਨੇ ਸਹਿਯੋਗ ਦੇਣਾ। ਇਹ ਤੁਹਾਡੇ ਸਹਿਯੋਗ ਦੇ ਨਾਲ ਹੀ ਇਹ ਨਸ਼ਾ ਜੋ ਬੰਦ ਹੋ ਸਕਦਾ, ਉੱਦਾਂ ਨਹੀਂ ਹੋ ਸਕਦਾ। ਤੇ ਬਾਕੀ ਜਿਹੜੀ ਰਹੀ ਗੱਲ, ਮੰਨ ਲਓ ਕੋਈ ਕਿਸੇ ਤਰ੍ਹਾਂ ਦਾ ਵੀ ਕੋਈ ਕੰਮ ਹੋਵੇ ਜਾਂ ਕੋਈ ਕਿਸੇ ਤਰ੍ਹਾਂ ਦਾ ਵੀ ਮੁਸ਼ਕਲ ਆ ਜਾਵੇ ਤੇ ਤੁਹਾਡੇ ਕੋਲ ਮੇਰਾ ਨੰਬਰ ਹੈਗਾ ਆ, ਤੁਹਾਡੇ ਨਾਲ ਮੇਰੇ ਪਿੰਡ ਦੇ ਬੰਦੇ ਜਿਹੜੇ ਹੈਗੇ ਆ ਲਿੰਕ ਵਿੱਚ, ਤੇ ਇਹਨਾਂ ਨਾਲ ਸੰਪਰਕ ਕਰਿਓ। ਕਿਸੇ ਚੀਜ਼ ਦੀ ਕਿਸੇ ਤਰ੍ਹਾਂ ਦੀ ਧੜਕੂ, ਕਿਸੇ ਤਰ੍ਹਾਂ ਦਾ ਡਰ ਮਨ ਦੇ ਵਿੱਚ ਨਹੀਂ ਰੱਖਣਾ ਤੇ ਮੈਂ ਤੁਹਾਡੇ ਲਈ ਹਰ ਸੇਵਾ ਦੇ ਵਿੱਚ ਹਾਜ਼ਰ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਮੈਂ ਬੇਨਤੀ ਕਰੂੰਗਾ ਪੀਏ ਸਾਹਿਬ ਨੂੰ, ਆਪ ਜੀ ਨੂੰ ਨਸ਼ਿਆਂ ਦੇ ਵਿਰੁੱਧ ਨਾਲੇ ਸਹੁੰ ਖਲਾਈ ਜਾਵੇ ਤੇ ਨਾਲੇ ਸਹਿਯੋਗ ਦੇਣ ਲਈ ਕਿਹਾ ਜਾਵੇ। ਪੀਏ ਸਾਹਿਬ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਸਹੁੰ ਚੁੱਕਦੇ ਹਾਂ, ਅਸੀਂ ਆਪਣੇ ਪਿੰਡ ਵਿੱਚ ਕਿਸੇ ਵੀ ਕਿਸਮ ਦਾ ਨਸ਼ਾ ਨਹੀਂ ਵਿਕਣ ਦੇਵਾਂਗੇ। ਅਸੀਂ ਕਿਸੇ ਵੀ ਨਸ਼ਾ ਤਸਕਰ ਨੂੰ ਪਿੰਡ ਵਿੱਚ ਵੜਨ ਨਹੀਂ ਦੇਵਾਂਗੇ। ਅਸੀਂ ਪਿੰਡ ਵਿੱਚ ਜੋ ਵੀ ਨਸ਼ਾ ਵੇਚਦਾ ਹੈ, ਉਹਨਾਂ ਨੂੰ ਸਮਝਾਵਾਂਗੇ। ਅਸੀਂ ਜੋ ਵੀ ਪਿੰਡ ਵਿੱਚ ਨਸ਼ਾ ਤਸਕਰ ਆਵੇਗਾ, ਉਹਨਾਂ ਨੂੰ ਸਖਤੀ ਨਾਲ ਬੰਦ ਕਰਾਂਗੇ। ਕਿਸੇ ਵੀ ਇਲੈਕਸ਼ਨ ਵਿੱਚ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਨਸ਼ਾ ਨਹੀਂ ਪਿਲਾਵਾਂਗੇ। ਪਿਲਾਉਣ ਵਾਲਿਆਂ ਨੂੰ ਕਾਨੂੰਨ ਕੋਲੋਂ ਸਖਤ ਤੋਂ ਸਖਤ ਸਜ਼ਾ ਦਿਵਾਵਾਂਗੇ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਹਦਾ ਸਰਪੰਚ ਹੀ ਇਸ ਵਾਰ ਆਪਣੇ ਹੱਥ 'ਚ ਹੋਣੀ ਚਾਹੀਦੀ। ਜਿੰਨੇ ਵੀ ਸਰਕਲ ਨੂੰ ਸਾਰੇ ਨੂੰ ਕਹਿ ਦੇ ਵੋਟਾਂ ਆਪਣੇ ਵੱਲ ਹੋਣੀਆਂ ਚਾਹੀਦੀਆਂ। ਨਾਲੇ ਉਹਨਾਂ ਸਾਲਿਆਂ ਦੇ ਪੱਲੇ ਵੀ ਕੀ ਆ, ਨੰਗ ਸਾਲੇ। ਹੈਂ।
ਆ ਜਾ ਆ ਜਾ, ਲੰਘਿਆ।
ਮਹਾਰਾਜ।
ਮਹਾਰਾਜ, ਕੀ ਹਾਲ ਆ?
ਬਾ ਵਧੀਆ ਭਾਈ, ਹੋਰ ਠੀਕ ਠਾਕ?
ਵਾਹ, ਵਧੀਆ ਵਧੀਆ, ਬਹਿ ਜਾ।
ਕਿੱਦਾਂ ਸਿਹਤਾਂ?
ਸਿਹਤਾਂ ਕਾਇਮ ਆ।
ਮੈਂ ਉਹ ਗੱਲ ਸੁਣੀ ਵੀ ਭਰਜਾਈ ਕਹਿੰਦੇ ਵੋਟਾਂ 'ਚ ਖੜੀ ਕਰਤੀ ਤੁਸੀਂ।
ਭੀਮ ਸਿਆਂ, ਕਰਨੀ ਹੋਈ ਪੈਣੀ ਸੀ।
ਅੱਛਾ ਜੀ।
ਮੈਂ ਤਾਂ ਕਿੰਨੇ ਸਾਲਾਂ ਦਾ ਹੱਥਾਂ ਤੇ ਸੁੱਕੀ ਫਿਰਦਾ ਕਿ ਇੱਕ ਵਾਰੀ ਸਰਪੰਚੀ ਆਪਣੇ ਹੱਥ ਆ ਜਾਏ। ਇੰਨੇ ਸਾਲਾਂ ਦਾ ਤਿਆਰੀਆਂ ਬੜੀ ਜਾਂਦਾ, ਐਕਟੀ ਸੂਤ ਆਇਆ ਸਾਰਾ।
ਹੂੰ ਸੂਤ ਬੇ ਮਹਾਰਾਜ, ਇਦਾਂ ਨਹੀਂ ਆਉਣਾ ਕੋਈ, ਨਾਲ ਫੇਰ ਖਰਚਾ ਪਾਣੀ ਵੀ ਕਰਨਾ ਪੈਣਾ।
ਉਹ ਬਾਕੀ ਤੂੰ ਟੈਨਸ਼ਨ ਨਾ ਲੈ, ਸੁੱਕੇ ਦੀ ਗਿੱਲੇ ਦੀ ਸਾਰਾ ਅਰੇਂਜਮੈਂਟ ਕੀਤਾ ਹੋਇਆ ਵਾ।
ਵਾਹ, ਬੱਸ 'ਚ ਮਹਾਰਾਜ ਚਾਹੇ ਫੁੱਕੇ ਗੱਲੇ ਦਾ ਇੰਤਜ਼ਾਮ, ਫੇਰ ਵੋਟਾਂ ਪੱਕੀਆਂ ਤੁਹਾਡੀਆਂ। ਸਾਨੂੰ ਹੋਰ ਚਾਹੀਦਾ ਕੀ ਆ? ਦਾਰੂ ਨਾਲ ਦਾਰੂ, ਡੋਡੇ ਨਾਲ ਡੋਡਾ, ਲੰਗਰ ਤੁਹਾਡੇ ਵੱਲੋਂ ਸਰਦਾਰ ਸਾਹਿਬ ਖੁੱਲੇ ਚੱਲਣੇ ਆ, ਕਿਸੇ ਚੀਜ਼ ਦੀ ਕਮੀ ਨਹੀਂ ਰਹਿਣੀ।
ਹਾਂ,
ਵੋਟਾਂ ਦੀ ਤੁਸੀਂ ਟੈਨਸ਼ਨ ਨਾ, ਵੋਟਾਂ ਫੁੱਲ। ਪਰ ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਈ ਵੀ ਉਦੋਂ ਤੁਸੀਂ ਤਾਂ ਹੱਥ ਕਰਕੇ ਸੌਹਾਂ ਖਾ ਗਏ ਸੀ ਵੀ ਨਸ਼ਾ ਚੱਲਣ ਨਹੀਂ ਦੇਣਾ,
ਕਿਹੜੀ? ਭੀਮ ਸਿਆਂ, ਤੂੰ ਉਦੋਂ ਐ ਹਾਥੀ ਦੇਖਿਆ, ਆ ਉਂਗਲ ਨਹੀਂ ਦੇਖੀ।
ਉਹ ਕਿੱਦਾਂ? ਅੱਛਾ ਠੀਕ ਆ, ਮੰਨ ਗਿਆ ਸਰਦਾਰ ਸਾਹਿਬ, ਮੰਨ ਗਏ ਬਈ ਤੁਹਾਨੂੰ ਤੁਹਾਡੀਆਂ ਸੋਚਾਂ ਨੂੰ ਬਈ। ਹੋਰ ਮਹਾਰਾਜ ਸੁਣੇ ਸੀ ਇੱਕ ਗੱਲ ਵੀ ਤੁਸੀਂ ਕਿਤੇ ਏਸੀਆਂ ਦੇ ਵਾਅਦੇ ਵੀ ਕੀਤੇ ਆ।
ਭੀਮ ਸਿਆਂ, ਵਾਅਦੇ ਜੇ ਉਹ ਵਾਅਦਿਆਂ ਤੇ ਇਹ ਉਂਗਲ ਥੱਲੇ ਸੀ ਨਾ, ਤਾਂ ਇਹਨਾਂ ਵਾਅਦਿਆਂ 'ਚ ਵੀ ਇਹ ਉਂਗਲ ਜਿਹੜੀ ਹੈ ਨਾ ਥੱਲੇ ਹੀ ਆ। ਬਾਕੀ ਇਹ ਲੋਕ
ਹੂੰ
ਜੇ ਸਮਝ ਗਏ ਤਾਂ ਠੀਕ ਆ। ਇਹ ਸਿਆਸਤ ਹੈ ਸ਼ੇਰਾ, ਇਸ ਸਿਆਸਤ 'ਚ ਜੇ ਇਸ ਉਂਗਲ ਨੂੰ ਟੇਢੇ ਮੇਢੇ ਨਾ ਨਾ ਕਰੀਏ ਤਾਂ ਗੱਲ ਬਚਦੀ ਨਹੀਂ। ਬਾਕੀ ਤੁਸੀਂ ਆਪ ਸਿਆਣੇ ਸੋ ਸਿਆਸਤ 'ਚ ਇਹ ਚੀਜ਼ਾਂ ਜ਼ਰੂਰੀ ਹੁੰਦੀਆਂ ਸ਼ੇਰਾ।
ਮੰਨ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸੋ ਇਹ ਜਿਹੜੀ ਵੀਡੀਓ ਜਸਟ ਐਂਟਰਟੇਨਮੈਂਟ ਵਾਸਤੇ ਔਰ ਹਾਸੇ ਠੱਠੇ ਵਾਸਤੇ ਬਣਾਈ ਗਈ ਆ। ਸੋ ਉਮੀਦ ਕਰਦਾ ਤੁਸੀਂ ਇਸ ਵੀਡੀਓ ਨੂੰ ਬਣਦਾ ਪਿਆਰ ਦਿਓਗੇ ਔਰ ਜਿਹੜੇ ਮਿੱਤਰਾਂ ਨੇ ਇਹ ਵੀਡੀਓ ਦੇਖੀ ਭਾਈ ਸ਼ੇਅਰ ਕਰਿਓ, ਕਿਉਂਕਿ ਇਹ ਜਿਹੜੀ ਗੱਲਬਾਤ ਹੈ ਸਾਰੇ ਪਿੰਡਾਂ 'ਚ ਹੀ ਹੁੰਦੀ ਹੈ। ਇਕੱਲੀ ਆਮ ਤੁਸੀਂ ਆਪਣੇ ਪਿੰਡਾਂ 'ਚ ਤੁਸੀਂ ਸੋਚੋ ਸਾਡੇ ਪਿੰਡ ਵੀ ਇਦਾਂ ਹੁੰਦੀ, ਇਸ ਆਪਣੇ ਪਿੰਡ ਨਹੀਂ, ਤਕਰੀਬਨ ਸਾਰੇ ਪਿੰਡਾਂ ਦੇ ਵਿੱਚ ਹੀ ਇਹ ਕੁਝ ਹੁੰਦਾ। ਸੋ ਜਸਟ ਇੱਕ ਫਨ ਦਾ ਮੁਜ਼ਾਹਰਾ ਸੀਗਾ, ਸਾਰੇ ਯਾਰ ਦੋਸਤ ਇਕੱਠੇ ਹੋ ਕੇ ਅਸੀਂ ਬਣਾਇਆ। ਉਮੀਦ ਕਰਦਾ ਤੁਸੀਂ ਆਪਣਾ ਬਣਦਾ ਪਿਆਰ ਦਿਓਗੇ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤੇ ਆਪਣਾ ਪਿਆਰ ਜ਼ਰੂਰ ਦਿਓ। ਬਹੁਤ ਬਹੁਤ ਧੰਨਵਾਦ।